ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਆਸਾ ਇੱਕ ਤੁਕੇ ਚਾਰ।
ਹੁੰਦੀ ਇਹ ਚੌਥਾ ਨਹੀਂ ਕਹਿਣਾ, ਚਾਰ ਹੀ ਉਚਾਰਨ ਕਰਨਾ।
ਸਰਪਨੀ ਤੇ ਉਪਰ ਨਹੀਂ ਬਲੀਆ।
ਸਰਪਨੀ, ਰਾਰਾ ਪੂਰਾ ਹੀ ਬੋਲਣਾ ਹੈ। ਸਰਪਨੀ ਤੇ, ਸਰਪਨੀ ਤੇ ਉੱਪਰ ਨਹੀਂ ਬਲੀਆ।
ਜਿਨ ਬ੍ਰਹਮਾ ਵਿਸ਼ਨ ਮਹਾਦੇਵ ਛਲੀਆ, ਮਾਰ ਮਾਰ ਸਰਪਣੀ।
ਜੈਨ ਬ੍ਰਹਮਾ ਬਿਸਨ ਚਾਲ ਅਨੁਸਾਰ ਇੱਥੇ ਲਾ ਦਿਓ। ਮਹਾਦੇਵ ਛਲੀਆ।
ਮਾਰ ਮਾਰ ਸਰਪਣੀ ਨਿਰਮਲ ਜਲ ਪੈਠੀ, ਜਿਨ ਤ੍ਰਿਭਾਵਨ ਡਸੀਅਲੇ।
ਜੈਨ ਇੱਥੇ ਯਮਕ ਲੱਗ ਜੇਗੀ। ਤ੍ਰਿਭਵਨ ਡਸੀਅਲੇ।
ਗੁਰ ਪ੍ਰਸਾਦ ਡੀਠੀ ਰਹਾਉ। ਸਰਪਣੀ ਸਰਪਣੀ ਕਿਆ ਕਹੋ ਭਾਈ।
ਸਰਪਣੀ ਨਾਣਾ ਲਾਈ ਜੰਨਾ, ਨੰਨਾ ਬੋਲ। ਸਰਪਨੀ ਸਰਪਨੀ।
ਸਰਪਣੀ ਸਰਪਣੀ ਕਿਆ ਕਹੋ ਭਾਈ, ਜਿਨ ਸਾਚ ਪਛਾਨਿਆ ਤਿਨ ਸਰਪਣੀ ਖਾਈ। ਸਰਪਣੀ ਤੇ ਆਨ ਛੂਛ ਨਹੀਂ ਅਵਰਾ, ਸਰਪਣੀ ਜੀਤੀ ਕਹਾ ਕਰੈ ਚਮਰਾ।
ਹੂੰ ਜਮਰਾ ਨਹੀਂ, ਜਮਰਾ ਨਹੀਂ, ਜਾਮ ਰਾ ਵੱਖਰਾ ਪਾਠ ਹੈ, ਜਮ ਰਾਜਾ ਅਰਥ ਹੋਏਗਾ।
ਜਮਰਾ।
ਸਰਪਨੀ ਜੀਤੀ ਕਹਾ ਕਰੈ ਜਾਮ ਰਾ।
ਇਹ ਸਰਪਣੀ ਤਾ ਕੀ ਕੀਤੀ ਹੋਈ, ਬਲ ਅਬਲ ਕਿਆ ਇਸ ਤੇ ਹੋਈ।
ਹਾਂ, ਅਬਲ ਨਹੀਂ ਕਹਿਣਾ ਇਸ ਨੂੰ, ਅਬਾਲ ਉਚਾਰਨ ਕਰਨਾ ਹੈ। ਬਾਲ ਅਬਾਲ ਕਿਆ ਇਸ ਤੇ ਹੋਈ।
ਇਹ ਬਸਤੀ ਤਾ ਬਸਤ ਸਰੀਰਾ, ਗੁਰ ਪ੍ਰਸਾਦ ਸਹਿਜ ਤਰੇ ਕਬੀਰਾ।
ਆਸਾ ਕਹਾ ਸੁਆਨ ਕਉ ਸਿਮਰਿਤ ਸੁਨਾਏ, ਕਹਾ ਸਾਕਤ ਪਹਿ ਹਰ ਗੁਣ ਗਾਏ। RAM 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 ਰਮੇ ਰਮ ਰਹੀਆ।
ਹਾਂਜੀ, ਇਹ ਤੀਸਰੇ ਰਾਮ ਪਦ ਤੇ ਵਿਸਰਾਮ ਲਾ ਦੇਣਾ ਹੈ। ਰਾਮ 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 ਰਮੇ ਰਾਮ ਰਹੀਐ।
ਸਾਕਤ ਸਿਉ ਭੂਲ ਨਹੀਂ ਕਹੀਐ। ਰਹਾਉ। ਕਉਆ ਕਹਾ ਕਪੂਰ ਚਰਾਏ।
ਹਾਂ, ਚਰਾਏ ਪੋਲਾ ਹੀ ਬੋਲਣਾ ਹੈ। ਕਊਆ ਇੱਥੇ ਵਿਸਰਾਮ ਹੈ। ਕਊਆ ਕਹਾ ਕਪੂਰ ਚਰਾਏ।
ਕਹਿ ਬਿਸਿਅਰ ਕਉ ਦੂਧ ਪੀ ਆਏ।
ਕਾ
ਸਤ ਸੰਗਤ ਮਿਲ ਵਿਵੇਕ ਬੁੱਧ ਹੋਈ, ਪਾਰਸ ਪਰਸ ਲੋਹਾ ਕੰਚਨ ਸੋਈ। ਸਾਕਤ ਸੁਆਨ ਸਭ ਕਰੇ ਕਰਾਇਆ, ਜੋ ਧੁਰ ਲਿਖਿਆ ਸੋ ਕਰਮ ਸੋ ਕਰਮ ਕਮਾਇਆ। ਅੰਮ੍ਰਿਤ ਲੈ ਲੈ ਨੀਮ ਸਿੰਚਾਈ।
ਹਾਂ, ਸਿੰਚਾਈ ਕਸ ਕੇ ਹੀ ਬੋਲਣਾ।
ਕਹਿ ਕਬੀਰ ਕਹਿਤ ਕਬੀਰ ਉਆ ਕੋ ਸਹਿਜ ਨਾ ਜਾਈ।
ਕਹਿਤ ਕਬੀਰ।
ਵਾ ਕੋ ਸਹਿਜ ਨਾ ਜਾਈ। ਆਸਾ ਲੰਕਾ ਸਾ ਕੋਟ ਸਮੁੰਦ ਸੀ ਖਾਈ।
ਤਿਹ ਰਾਵਨ ਘਰ ਖਬਰ ਨਾ ਪਾਈ, ਕਿਆ ਮਾਗੋ ਕਿਛ ਥਿਰ ਨਾ ਰਹਾਈ। ਦੇਖਤ ਨੈਣ ਚੱਲਿਓ ਜਗ ਜਾਈ। ਰਹਾਉ। ਇੱਕ ਲੱਖ ਪੂਤ ਸਵਾ ਲੱਖ ਨਾਤੀ, ਤਿਹ ਰਾਵਨ ਘਰ ਦੀਆ ਨ ਬਾਤੀ। ਚੰਦ ਸੂਰਜ ਜਾ ਕੇ ਤਪਤ ਰਸੋਈ, ਬੈਸੰਤਰ ਜਾ ਕੇ ਕੱਪਰੇ ਧੋਈ। ਗੁਰਮਤਿ ਰਾਮੈ ਨਾਮ ਵਸਾਈ, ਅਸਥਿਰ ਰਹੈ ਨਾ ਕਤਹੂ ਜਾਈ। ਕਹਿਤ ਕਬੀਰ ਸੁਨੋ ਰੇ ਲੋਈ, ਰਾਮ ਨਾਮ ਬਿਨ ਮੁਕਤ ਨਾ ਹੋਈ।
ਆਸਾ ਪਹਿਲਾ ਪੂਤ ਪਿਛੈਰੀ ਮਾਈ।
ਹਾਂ, ਪਿੱਛੇ ਦੀ ਇਹ ਵੱਖਰਾ ਪਾਠ ਕਰਨਾ ਹੈ। ਪਹਿਲਾ ਪੂਤ ਇੱਥੇ ਵਿਸਰਾਮ ਹੈ, ਪਿੱਛੇ ਦੀ ਮਾਈ।
ਗੁਰ ਲਾਗੋ ਚੇਲੇ ਕੀ ਪਾਈ।
ਗੁਰ ਲਾਗੋ ਚੇਲੇ ਕੀ ਪਾਈ।
ਏਕ ਅਚੰਭਉ ਸੁਨਹੁ ਤੁਮ ਭਾਈ, ਦੇਖਤ ਸਿੰਘ ਚਰਾਵਤ ਗਾਈ।
ਚਰਾਵਤ ਪੋਲਾ ਹੀ ਉਚਾਰਨ ਕਰਨਾ ਹੈ। ਦੇਖਤ ਸਿੰਘ ਚਰਾਵਤ ਗਾਈ।
ਰਹਾਉ। ਜਲ ਕੀ ਮਛਲੀ ਤਰਵਰ ਬਿਆਈ।
ਬਿਆਈ ਵੀ ਪੋਲਾ ਬੋਲਣਾ ਹੈ, ਬਿਆਈ ਨਹੀਂ ਕਹਿ ਦੇਣਾ।
ਦੇਖਤ ਕੁਤਰਾ ਲੈ ਗਈ ਬਿਲਾਈ।
ਕੁਤਰਾ ਪੋਲਾ ਹੀ ਬੋਲਣਾ ਹੈ। ਦੇਖਤ ਕੁਤਰਾ ਲੈ ਗਈ ਬਿਲਾਈ।
ਦੇਖਤ ਕੁਤਰਾ ਲੈ ਗਈ ਬਿਲਾਈ। ਤਲੈ ਰੇ ਬੈਸਾ ਉਪਰ ਸੂਲਾ।
ਹਾਂ, ਸੂਲਾ ਥੋੜਾ ਜਿਹਾ ਦਰਮਿਆਨਾ ਜਿਹਾ ਬੋਲ ਦੇਣਾ।
ਤਲੇ ਰੇ ਬੈਸਾ ਉਪਰ ਸੂਲਾ, ਤਿਸ ਕੈ ਪੇੜ ਲੱਗੇ ਫਲ ਫੂਲਾ।
ਹਾਂਜੀ, ਫਲ ਫੂਲਾ।
ਘੋਰੈ ਚਰ ਭੈਸ ਚਰਾਵਣ ਜਾਈ।
ਘੋਰੈ ਚਰ, ਚਰ ਪਦ ਭਾਰਾ ਉਚਾਰਨ ਕਰਨਾ ਹੈ। ਭੈਸ ਚਰਾਵਨ ਜਾਈ, ਚਰਾਵਨ ਪੋਲਾ ਹੀ ਬੋਲਣਾ ਹੈ।
ਬਾਹਰ ਬੈਲ ਗੋਨ ਘਰ ਆਈ। ਕਹਿਤ ਕਬੀਰ ਜੋ ਇਸ ਪਦ ਬੂਝੈ, RAM ਕਰਮਤ ਤਿਸ ਸਭ ਕਿਛ ਸੂਝੈ।
ਰਾਮ ਰਮਤ ਤਿਸ ਸਭ ਕਿਛ ਸੂਝੈ।
ਬਾਈਸ ਚੌਪਦੇ ਤਥਾ ਪੰਚ ਪਦੇ।
ਹਾਂਜੀ, ਇਹ ਪੜਨਾ ਹੈ। ਬਾਈਸ ਚੌਪਦੇ ਤਥਾ ਪੰਚ ਪਦੇ।
ਆਸਾ ਸ੍ਰੀ ਕਬੀਰ ਜੀਓ ਕੇ ਤੇ ਪਦੇ ਅੱਠ, ਦੋ ਤੁਕੇ ਸੱਤ, ਇੱਕ ਤੁਕਾ ਇੱਕ।
ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਆਸਾ ਸ੍ਰੀ ਕਬੀਰ ਜੀਓ ਕੇ, ਤੇ ਪਦੇ ਅੱਠ, ਦੋ ਤੁਕੇ ਸੱਤ, ਇੱਕ ਤੁਕਾ ਇੱਕ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਸਤਗੁਰ, ਸਤਗੁਰ ਬੋਲਣਾ ਇਹਨੂੰ ਥੋੜਾ ਜਿਹਾ ਕੱਸ ਕੇ।
ਬਿੰਦ ਤੇ ਜਿਨ ਪਿੰਡ ਕੀਆ ਅਗਨ ਕੁੰਡ ਰਹਾਇਆ। ਦਸ ਮਾਸ ਮਾਤਾ ਉਦਰ ਰਾਖਿਆ।
ਦਸ ਪੋਲਾ ਹੀ ਬੋਲਣਾ। ਦਸ ਮਾਸ ਮਾਤਾ ਉਦਰ ਰਾਖਿਆ।
ਬਹੁਰ ਲਾਗੀ ਮਾਇਆ ਪ੍ਰਾਨੀ ਕਾਹੇ ਕੋ ਲੋਭ ਲਾਗੇ ਰਤਨ ਜਨਮ ਖੋਇਆ।
ਰਤਨ ਜਨਮ ਖੋਇਆ।
ਪੂਰਬ ਜਨਮ ਕਰਮ ਭੂਮ ਬੀਜ ਨਾਹੀ ਬੋਇਆ। ਰਹਾਉ।
ਪੂਰਬ ਜਨਮ ਕਰਮ ਭੂਮ, ਇੱਥੇ ਵਿਸਰਾਮ। ਬੀਜ, ਇੱਥੇ ਯਮਕ ਲੱਗੇਗੀ। ਨਾਹੀ ਬੋਇਆ।
ਰਹਾਉ। ਬਾਰਕ ਤੇ ਬਿਰਧ ਭਇਆ।
ਬਾਰਿਕ ਤੇ ਬਿਰਧ ਭਇਆ।
ਹੋਣਾ ਸੋ ਹੋਇਆ ਜਾ ਜਮ ਆਏ ਚੋਟ ਪਕੜੈ।
ਚੋਟ ਨਹੀਂ, ਝੋਟ, ਝੋਟ ਬੋਲਣਾ, ਯਾਨੀ ਚੋਟੀ ਤੋਂ, ਬੋਦੀ ਤੋਂ।
ਜਾ ਜਮ ਆਏ ਝੋਟ ਪਕੜੈ ਤਬਹਿ ਕਾਹੇ ਰੋਇਆ। ਜੀਵਨੈ ਕੀ ਆਸ ਕਰਹਿ ਜਮ ਨਿਹਾਰੈ ਸਾਸਾ।
ਜੰਮ ਨਹੀਂ ਕਹਿਣਾ, ਜਮ ਪੋਲਾ ਹੀ ਬੋਲਣਾ। ਜਮ ਨਿਹਾਰੈ ਸਾਸਾ।
ਬਾਜੀਗਰੀ ਸੰਸਾਰ ਕਬੀਰਾ ਚੇਤ ਢਾਲ ਪਾਸਾ।
ਆਸਾ। ਤਨ ਰੈਨੀ ਤਨ ਤਨ ਰੈਨੀ ਮਨ ਪੁਨ ਰਪ ਕਰਹਾਉ ਪਾਚਉ ਤਤ ਬਰਾਤੀ।
ਕਰ
ਹਾਂ, ਇੱਥੇ ਹੀ ਇਕੱਲਾ ਇਸੇ ਪੰਕਤੀ ਦੇ ਵਿੱਚ ਪੁਨ ਰਪ ਵੱਖਰਾ ਪਾਠ ਆਏਗਾ, ਬਾਕੀ ਜਿੰਨੇ ਵੀ ਪਾਠ ਆਉਣਗੇ ਪੁਨ ਰਪ ਇਕੱਠੇ ਹੀ ਆਉਣਗੇ। ਤਨ ਰੈਨੀ ਮਾਨ ਪੁਨ ਰਪ ਕਰਿਹਾਉ ਪਾਠ ਇਕੱਠਾ ਹੀ ਹੈ।
ਕਰਿਓ।
ਤਾਂ ਹਾਂਜੀ, ਕਰਿਹਾਉ। ਤਨ ਰੈਨੀ ਮਨ ਪੁਨ ਰਪ ਕਰਿਹਾਉ ਪਾਚੋ ਤਤ ਬਰਾਤੀ।
RAM ਰਾਇ ਸਿਉ ਭਾਵਰ ਲੈਹਾਉ।
ਵੱਖਰਾ ਕਰਨਾ।
ਆਤਮ
ਰਾਮ ਰਾਏ।
ਪੁਨਰ।
ਹਾਂਜੀ, ਇਹ ਵੱਖਰਾ ਕਰਨਾ ਜੀ।
RAM ਰਾਇ ਸਿਉ ਭਾਵਰ ਲੈਹਾਉ।
ਬਾਕੀ ਸਾਰੇ ਇਕੱਠੇ ਆ ਪੁਨ।
ਆਤਮ ਤੇ ਰੰਗ ਰਾਤੀ।
ਆਤਮ ਤੇ ਰੰਗ ਰਾਤੀ।
ਗਾਉ ਗਾਉ ਰੀ ਦੁਲਹਨ ਮੰਗਲ ਚਾਰਾ।
ਗਾ ਗਾਓ ਗਾਓ ਰੀ ਦੁਲਹਨੀ, ਇੱਥੇ ਵਿਸਰਾਮ। ਮੰਗਲ ਚਾਰਾ ਇਹ ਵੱਖਰਾ ਹੀ ਪਾਠ ਹੈ।
ਮੇਰੇ ਗ੍ਰਹਿ ਆਏ ਰਾਜਾ ਰਾਮ ਪਤਾਰਾ।
ਹਾਂ, ਰਾਜਾ ਰਾਮ ਪਾਠ ਸੰਬੰਧ ਕੀ ਹੈ।
ਰਹਾਉ। ਨਾਭ ਕਮਲ ਮਹਿ ਬੇਦੀ ਰਚ ਲੇ।
ਹਾਂ, ਬੇਦੀ ਬੋਲਣਾ ਹੈ, ਬੇਦੀ ਧੱਦਾ ਨਹੀਂ ਲਾਉਣਾ।
ਬ੍ਰਹਮ ਗਿਆਨ ਉਚਾਰਾ।
ਬ੍ਰਹਮ ਗਿਆਨ ਇਕੱਠਾ ਪਾਠ ਹੈ।
RAM ਰਾਇ ਸਿਉ ਦੂਲੋ ਪਾਇਓ।
ਰਾਮ ਰਾਏ ਸੋ ਰਾਮ ਰਾਏ ਸੋ ਦੁੱਲਹ ਪਾਇਓ।
ਅਸ ਵੱਡ ਭਾਗ ਹਮਾਰਾ। ਸੁਰ ਨਰ ਮੁਨ ਜਨ ਕਉ ਤਕ ਆਏ, ਕੋਟ ਤੇਤੀਸ ਉਜਾਨਾ।
ਹਾਂ, ਕੋਟ ਤੇਤੀਸ ਉਜਾਨਾ।
ਕਹਿ ਕਬੀਰ ਮੋਹ ਬਿਆਹ ਚੱਲੇ ਹੈ, ਪੁਰਖ ਏਕ ਭਗਵਾਨਾ।
ਆਸਾ ਸਾਸ ਕੀ ਦੁਖੀ ਸਸੁਰ ਕੀ ਪਿਆਰੀ, ਜੇਠ ਕੇ ਨਾਮ ਡਰੋ ਰੇ। ਸਖੀ ਸਹੇਲੀ ਨਨਦ ਗਹੇਲੀ, ਦੇਵਰ ਕੇ ਦੇਵਰ ਕੈ ਬਿਰਹਿ ਜਰੋ ਰੇ। ਮੇਰੀ ਮਤ ਬੌਰੀ ਮੈਂ RAM ਵਿਸਾਰਿਓ। ਇੱਥੇ ਵਿਸਰਾਮ ਲਾ ਦੇਣਾ। ਮੇਰੀ ਮਤ ਬੌਰੀ ਮੈਂ RAM ਵਿਸਾਰਿਓ, ਇੱਥੇ ਵਿਸਰਾਮ ਹੈ। ਕਿਨ ਬਿਦ ਰਹਿਣ ਰਹਾਉ ਰੇ, ਸੇਜੈ ਰਮਤ ਨੈਣ ਨਹੀਂ ਪੇਖਾਉ। ਇਹੋ ਦੁਖ ਕਾ ਸੋ ਕਹੋ ਰੇ। ਰਹਾਉ। ਬਾਪ ਸਾਬ ਕਾ ਕਰੈ ਲੜਾਈ, ਮਾਇਆ ਸਾਧ ਮਤਵਾਰੀ। ਵੱਡੇ ਭਾਈ ਕੈ ਵੱਡੇ ਭਾਈ ਕੈ ਜਬ ਸੰਗ ਹੋਤੀ, ਤਬ ਹਉ ਨਾਹ ਪਿਆਰੀ। ਕਹਿਤ ਕਬੀਰ ਪੰਚ ਕੋ ਝਗਰਾ, ਝਗਰਤ ਜਨਮ ਗਵਾਇਆ। ਝੂਠੀ ਮਾਇਆ ਸਭ ਜਗ ਬਾਧਿਆ, ਮੈਂ RAM ਰਮਤ ਸੁਖ ਪਾਇਆ।
ਆਸਾ ਹਮ ਘਰ ਸੂਤ ਤਨਹ ਨਿਤ ਤਾਨਾ, ਕੰਠ ਜਨੇਊ ਤੁਮਾਰੇ।
ਕੰਠ ਜਨੇਊ ਤੁਮਾਰੇ।
ਤੁਮ ਤੋ ਤੁਮ ਤੋ ਵੇਦ ਪੜੋ ਗਾਇਤਰੀ, ਗੋਬਿੰਦ ਹਿਰਦੈ ਹਮਾਰੇ। ਮੇਰੀ ਜਿਹਬਾ ਬਿਸਨ ਨੈਣ ਨਾਰਾਇਣ।
ਮੇਰੀ ਜਿਹਬਾ ਬਿਸਨ ਨੈਣ ਨਾਰਾਇਣ।
ਮੇਰੀ ਜਿਹਬਾ ਬਿਸਨ ਨੈਣ ਨਾਰਾਇਣ, ਹਿਰਦੈ ਬਸਹਿ ਗੋਬਿੰਦਾ। ਜਮ ਦੁਆਰ ਜਬ ਪੂਛਸ ਬਬਰੇ, ਤਬ ਕਿਆ ਕਹਿਸ ਮੁਕੰਦਾ। ਰਹਾਉ। ਹਮ ਗੋਰੂ ਤੁਮ ਗੁਆਰ ਗੁਸਾਈ, ਜਨਮ ਜਨਮ ਰਖਵਾਰੇ। ਕਬਹੂ ਨਾ ਪਾਰ ਉਤਾਰ ਚਰਾਏ ਹੋ।
ਚਰਾਏ ਹੋ, ਚਰਾਏ ਹੋ।
ਕਬਹੂ ਨਾ ਪਾਰ ਪਰ ਕਬਹੂ ਨਾ ਪਾਰ ਉਤਾਰ ਚਰਾਏ ਹੋ, ਕੈਸੇ ਖਸਮ ਹਮਾਰੇ। ਤੂੰ ਬਾਹਮਣ ਮੈਂ ਕਾਸੀਕ ਜੁਲਹਾ, ਬੁੱਝੋ ਮੋਰ ਗਿਆਨਾ।
ਤੂੰ ਤੂੰ ਬਾਹਮਣ ਮੈਂ ਕਾਸੀਕ ਜੁਲਹਾ। ਇੱਥੇ ਵਿਸਰਾਮ, ਕਾਸੀਕ ਪਾਠ ਇਕੱਠਾ ਹੀ ਕਰਨਾ।
ਬੂਝੋ ਮੋਰ ਗਿਆਨਾ। ਤੁਮ ਤੋ ਜਾਚੇ ਭੂਪਤ ਰਾਜੇ, ਹਮ ਸੋ ਮੋਰ ਧਿਆਨਾ।
ਤੁਮ ਤਉ ਚਾਚੇ ਭੂਪਤ ਰਾਜੇ, ਹਰ ਸੋ ਮੂਰ ਧਿਆਨਾ। ਹਰ ਪਾਠ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।